ਚੰਨੀ ਸਾਹਿਬ, ਤੁਸੀਂ ਲੋਕਾਂ 'ਚ ਤਾਂ ਕਦੇ ਗਏ ਨਹੀਂ, ਕਾਂਗਰਸ ਵਾਲੇ ਸਾਰੇ ਤੁਸੀਂ ਤਾਂ ਉਡੀਕੀ ਜਾਂਦੇ ਹੋ, 5 ਸਾਲ ਬਾਅਦ ਸਾਡੀ ਵਾਰੀ ਆਊਗੀ, ਲੋਕ ਸਾਨੂੰ ਵਾਰੀ ਦਿੰਦੇ ਹੁੰਦੇ ਆ। ਉਹ ਵਾਰੀਆਂ ਵਾਲੇ ਦਿਨ ਚਲੇ ਗਏ। ਉੱਪਰ ਵੀ ਤੁਸੀਂ ਪਿਛਲੇ 2014 ਤੋਂ ਲੈ ਕੇ 26 ਹੋ ਗਈ ਹੁਣ, 12 ਸਾਲ ਹੋ ਗਏ, ਉੱਪਰ ਵੀ ਉਡੀਕੀ ਜਾਂਦੇ ਹੋ ਸਾਡੀ ਵਾਰੀ ਆਊਗੀ। ਚੰਨੀ ਸਾਹਿਬ, ਤੁਸੀਂ ਲੈਣਾ ਕੀ ਹੈ ਨਾਲੇ ਲੋਕਾਂ ਦੇ ਵੋਟਾਂ ਤੋਂ? ਉੱਥੇ ਥੋੜਾ ਨਿਲਾਮ ਘਰ ਖੁੱਲਿਆ ਹੋਇਆ ਉੱਥੇ ਕਾਂਗਰਸ ਦਾ, ਉੱਥੇ ਪਰਚੀਆਂ ਨਿਕਲੀ ਜਾਂਦੀਆਂ ਨੇ, ਤੁਸੀਂ ਆਪਣੀਆਂ ਪਰਚੀਆਂ ਪੁਰਚੀਆਂ ਪਾਓ ਉੱਥੇ ਜਾ ਕੇ। ਜੇ ਪਹਿਲਾਂ ਕਿਸੇ ਹੋਰ ਨੂੰ ਨਿਕਲੀ ਕੁਰਸੀ ਸੀਐਮ ਦੀ, ਕੋਈ ਰੇਟ ਵੱਧ ਚੱਕਦਾ ਕਿਸੇ ਨੇ, ਫਿਰ ਕੀ ਕਰੋਗੇ ਤੁਸੀਂ? ਉੱਥੇ ਜਾ ਕੇ ਗੌਰ ਰੱਖੋ, ਉੱਥੇ ਕੋਈ ਐ ਪਰਚੀ ਵੱਧ ਪਾ ਗਿਆ, ਕੋਈ 4 ਪਾ ਦੂ, 5 ਪਾ ਦੂਗਾ ਕੋਈ। ਜੇ ਸੀਐਮ ਦੀ ਨਹੀਂ ਮਿਲਦੀ, ਦੋ ਡਿਪਟੀ ਸੀਐਮ ਦਾ ਪੈਕੇਜ ਦੇਖ ਲਓ ਵੀ ਦੋ ਡਿਪਟੀ ਸੀਐਮ ਕਿੰਨੇ ਚ ਦਿੰਦੇ ਹੋ ਜੀ। ਉੱਥੇ ਲੱਗਿਆ ਹੋਇਆ, ਉੱਥੇ ਨਿਲਾਮੀ ਲੱਗੀ ਹੋਈ ਆ, ਤੁਸੀਂ ਇੱਥੇ ਫਿਰਦੇ ਹੋ ਵੋਟਾਂ ਦੀਆਂ ਗੱਲਾਂ ਕਰਦੇ। ਤੁਸੀਂ ਕੀ ਲੈਣਾ ਲੋਕਾਂ ਤੋਂ? ਤੁਸੀਂ ਲੋਕਾਂ ਦੇ ਮਸਲਿਆਂ 'ਚ ਕਦੇ ਆਏ ਤਾਂ ਹੈ ਨਹੀਂ।